ਇਹ ਮੁੰਡੇ ਮੋਟਰਸਾਈਕਲ ਤੇ ਸੀਗੇ, ਹੋਂਡਾ ਮੋਟਰਸਾਈਕਲ ਸੀ ਇਹਨਾਂ ਦੇ ਕੋਲ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਗੁਰਾਇਆਂ ਵੱਲੋਂ ਆ ਰਿਹਾ ਸੀ, ਬੁੱਪਰਾਂ ਵੱਲੋਂ ਆ ਰਿਹਾ ਸੀ ਜਾਂ ਢੇਸੀਆਂ ਤੋਂ ਜਾ ਰਿਹਾ ਸੀ ਇੱਧਰ ਨੂੰ। ਹੁਣ ਮਤਲਬ ਦੇਖਣ ਵਾਲੀ ਗੱਲ ਤਾਂ ਇਹ ਆ ਕਿ ਮਤਲਬ ਮੋਟਰਸਾਈਕਲ ਨੂੰ ਕੋਈ ਬੜਾ ਨੁਕਸਾਨ ਨਹੀਂ ਹੋਇਆ ਹੈਗਾ। ਮੁੰਡਿਆਂ ਦੇ, ਦੋਨਾਂ ਮੁੰਡਿਆਂ ਦੇ ਸਿਰ ਦੇ ਵਿੱਚ ਮਤਲਬ ਜ਼ਿਆਦਾ ਇੰਜਰੀ ਆ ਤੇ ਮੌਕੇ ਦੇ ਉੱਪਰ ਮਤਲਬ ਜਦੋਂ ਤੱਕ ਅਸੀਂ ਆਏ ਸੀਗੇ ਤੇ ਮੁੰਡਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਕਾਫੀ ਖੂਨ ਵਗੈਰਾ ਸਿਰ ਚੋਂ ਨਿਕਲਿਆ ਤੇ ਹੁਣ ਬੋਡੀਆਂ ਸਿਵਲ ਹਸਪੀਟਲ ਫਿਲੌਰ ਭੇਜ ਦਿੱਤੀਆਂ ਆ। ਬਾਕੀ ਹੁਣ ਦੇਖਦੇ ਆ ਸਵੇਰ ਨੂੰ ਕੀ ਹੈਪਨ ਹੋਇਆ, ਇਹ ਵਾਲਾ ਕੀ ਕਿਹਦੇ ਕਿਹਦੇ ਨਾਲ ਘਟਨਾ ਹੋਈ ਆ, ਦੁਰਘਟਨਾ ਹੋਈ ਆ, ਕਿਉਂਕਿ ਸਾਡੇ ਦੇਖਣ ਦੇ ਵਿੱਚ ਤਾਂ ਇਹ ਆ ਕਿ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਹੋਇਆ ਇੰਨਾ। ਮਤਲਬ ਜਾਂ ਤਾਂ ਸਿਰ ਦੇ ਉੱਪਰ ਦੀ ਉਹਨਾਂ ਦੇ ਕੋਈ ਟਾਇਰ ਲੰਘ ਗਿਆ ਆ ਜਾਂ ਕੋਈ ਮਤਲਬ ਕੋਈ ਭਾਰੀ ਚੀਜ਼ ਜਿਹੜੀ ਹੈਗੀ ਆ ਉਹਨੇ ਉਹਨਾਂ ਨੂੰ ਮਤਲਬ ਇੰਜਰੀ ਦਿੱਤੀ ਜ਼ਿਆਦਾ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਭਾਜੀ?
ਬੱਚੇ ਅਹ ਮੁੰਡਾ ਇੱਕ ਪੜ੍ਹਦਾ, ਇੱਕ ਰਾਜ ਮਿਸਤਰੀ ਆ। ਔਰ ਗੱਲ ਇਹ ਆ ਕਿ ਮਤਲਬ ਦੋਨੇ ਮੁੰਡੇ ਯੰਗ ਆ ਔਰ ਇੱਕ ਮੁੰਡੇ ਦੀਆਂ ਦੋ ਭੈਣਾਂ ਆ, ਉਹ ਵੀ ਵਿਆਹੁਣ ਵਾਲੀਆਂ ਆ। ਇੱਕ ਮੁੰਡੇ ਦੀਆਂ ਛੇਆਂ ਭੈਣਾਂ ਦਾ ਛੋਟਾ ਭਰਾ ਆ। ਮਸੀਂ ਮਾਪਿਆਂ ਨੇ ਉਹਨੂੰ ਸੁੱਖਾਂ ਮੰਗ ਕੇ ਲਿਆ ਸੀਗਾ ਤੇ ਬਹੁਤ ਮਾੜਾ ਹਾਲ ਆ ਮਾਪਿਆਂ ਦਾ, ਸਾਂਭ ਨਹੀਂ ਹੁੰਦੇ ਹੈਗੇ। ਬਸ ਬਹੁਤ ਮਾੜਾ ਹੋਇਆ ਜੀ। ਹੁਣ ਮਤਲਬ ਕਹਿ ਨਹੀਂ ਸਕਦੇ ਕੁਛ ਵੀ, ਇੰਨਾ ਧੱਕਾ ਲੱਗਾ।
ਭਾਜੀ, ਕੀ ਨਾਮ ਹੈ ਜਿਹੜੇ ਮ੍ਰਿਤਕਾਂ ਦਾ, ਨਾਮ ਕੀ ਹੈ ਜੀ?
ਇਹ ਇੱਕ ਸਿਮਰਜੀਤ ਦਾ ਮੁੰਡੇ ਦਾ ਨਾਲ ਇੱਕ ਦਾ ਤੇ ਦੂਸਰੇ ਨੂੰ ਸ਼ਾਇਦ ਅ, ਕੱਚਾ ਨਾਂ ਬੱਬਾ ਕਹਿੰਦੇ ਆ।
ਇਹਦੇ ਵਿੱਚ ਤਕਰੀਬਨ ਅੱਠ ਕੁ ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਦੋ ਨੌਜਵਾਨ ਯੰਗ ਮੁੰਡੇ ਜਿਹੜੇ ਆ, ਉਹ ਗੁਰਾਇਆਂ ਦੀ ਸਾਈਡ ਨੂੰ ਜਾ ਰਹੇ ਸੀਗੇ ਸੰਘ ਢੇਸੀਆਂ ਵੱਲ ਨੂੰ। ਜਿਹੜੀ ਪੁਲੀ ਆ ਅੱਗੇ ਪੰਪ ਆਉਂਦਾ, ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਐਕਸੀਡੈਂਟ ਹੋਇਆ।
ਉਂਗਲ ਆਉਂਦੀ ਵਿੱਚ, ਉਂਗਲ ਆਉਂਦੀ ਵਿੱਚ, ਉਂਗਲ ਆਉਂਦੀ ਹੈ।
ਦੋਵਾਂ ਦੀ ਐਟ the spot ਜਿਹੜੀ ਡੈਥ ਹੋ ਗਈ ਆ। ਦੋਵੇਂ ਮੋਟਰਸਾਈਕਲ ਦੇ ਸੀਗੇ ਔਰ ਵਹੀਕਲ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਵਹੀਕਲ ਮਾਰ ਗਿਆ।